ਅੱਪਾ ਗੋਨਿਆਣਾ ਮੰਡੀ ਸਬਜ਼ੀ ਮੰਡੀ ਦੀ ਗੱਲ ਕਰਦੇ ਹਾਂ ਸਬਜ਼ੀ ਮੰਡੀ ਅੱਜ ਬਿਲਕੁਲ ਬੰਦ ਹੈ ਚਾਰ ਚਪੇਰੇ ਦੇਖ ਸਕਦੇ ਹਾਂ ਕਿਵੇਂ ਬੰਦ ਹੋ ਰਹੀ ਹੈ ਸਬਜ਼ੀ ਮੰਡੀ ਇੰਨਾ ਦੀ ਆਪਾਂ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ ਇੱਥੋਂ ਦਾ ਕੀ ਮਸਲਾ ਹੈ ਤੇ ਕਿਸ ਕਰਕੇ ਸਬਜ਼ੀ ਮੰਡੀ ਬੰਦ ਹੋਈ ਹੈ ਬਿਲਕੁਲ ਗਾਕ ਨੂੰ ਜਵਾਬ ਦਿੱਤਾ ਜਾ ਰਿਹਾ ਹੈ ਕਿਸੇ ਤਰ੍ਹਾਂ ਦਾ ਕੋਈ ਵੀ ਸ਼ਬਦ ਨਹੀਂ ਬੇਚਿਆ ਜਾ ਰਿਹਾ ਇਹਨਾਂ ਨਾਲ ਆਪਾਂ ਸਪਰਕ ਕਰਨ ਦੀ ਗੱਲ ਕਰਦੇ ਹਾਂ ਕਿ ਕੀ ਕਾਰਨ ਹੈ ਵੀ ਸਬਜ਼ੀ ਮੰਡੀ ਕਿਉਂ ਬੰਦ ਹੋ ਰਹੀ ਹੈ ਸਬਜ਼ੀ ਮੰਡੀ ਬੰਦ ਹੋਣ ਕਾਰਨ ਆਮ ਗਾਹਕ ਅਤੇ ਮੰਡੀ ਵਾਸੀ ਦੁਖੀ ਹੋ ਰਹੇ ਨੇ ਇਥੋਂ ਪਹਿਲਾਂ ਤਾਂ ਗਾਹਕ ਦੇਖਣ ਨੂੰ ਨਹੀਂ ਮਿਲ ਰਿਹਾ ਤੇ ਕੁਝ ਗਾਹਕ ਮੁੜ ਚੁੱਕੇ ਨੇ ਇਥੋਂ ਇਹਨਾਂ ਨੂੰ ਵੱਲੋਂ ਸੌਦਾ ਨਹੀਂ ਵੇਚਿਆ ਜਾ ਰਿਹਾ ਕੋਈ ਵੀ ਦੁਕਾਨਦਾਰ ਆਪਣੀ ਦੁਕਾਨ ਤੇ ਨਹੀਂ ਜੋ ਸਬਜੀ ਆਈ ਐ ਟੱਕ ਕੇ ਰੱਖੀ ਗਈ ਐ ਕੀ ਕਾਰਨ ਐ ਇਸ ਬਾਰੇ ਜਾਣਕਾਰੀ ਲੈਨੇ ਆ ਕੰਟਰੋਲ ਜੀ ਕੀ ਨਾਮ ਐ ਤੁਹਾਡਾ ਵਰਨਾ ਸੁਆਸ਼ ਸਰ ਜਿਹੜੀ ਐ ਮਾਰਕੀਟ ਬੰਦ ਹੋਈ ਐ ਕੀ ਕਾਰਨ ਐ ਗੁੰਡੇ ਵਾਲੇ ਸਾਡਾ ਦੋ ਫੀਸ ਲੈਂਦੇ ਐ ਇੱਥੇ ਮੰਡੀ ਵਾਲੇ ਕਹਿੰਦੇ ਸਾਨੂੰ ਫੀਸ ਦਿਓ ਨਹੀਂ ਜੇ ਤਾਂ ਹੰਡੇ ਫੀਸ ਭਰੀ ਗਈ ਤੇ ਮੰਡੀ ਦੇ ਵਿੱਚ ਕਿਉਂ ਮੰਗੀ ਜਾ ਰਹੀ ਐ ਜੀ ਇਹੀ ਤਾਂ ਗੁੰਡਾ ਕਰਦੀ ਐ ਕਿਉਂ ਮੰਗਦੇ ਐ ਰੋਲੇ ਇਸ ਗੱਲ ਦਾ ਉਹ ਕਹਿੰਦੇ ਸਾਨੂੰ ਪਰਚੀ ਲਾ ਕੇ ਦਿਖਾਓ ਪਰ ਤੁਸੀਂ ਦੱਸੋ ਕਿੱਥੇ ਮਿਲਦੀ ਹੈ ਕਿਤੋਂ ਨਹੀਂ 25 ਦਿਨ ਦੇ ਕਿਸਦੀ ਵਾਲੇ ਤੋਂ ਨਹੀਂ ਜਿਹੜੀ ਬਹਾਂਡੇ ਫੀਸ ਪਰ ਹੀ ਜਾਂਦੇ ਆ ਉਹਦੀ ਤਰਸੀਦ ਨਹੀਂ ਜ਼ਿੰਦਗੀ ਜੀ ਤੁਹਾਨੂੰ ਤਰਸੀਦ ਕਿਸੇ ਨੂੰ ਨਹੀਂ ਮਿਲਦੀ ਹੁਣ ਤੁਸੀਂ ਕੀ ਮੰਗ ਕਰਦੇ ਹੋ ਛੜੀ ਗੱਡੀਆਂ ਕਿਉਂ ਰੋਕਦੇ ਆ ਉਹ ਤੁਸੀਂ ਸਰਦ ਕਿਉਂ ਮੰਗ ਕਰਦੇ ਆ ਜਦੋਂ ਕਿ ਉੱਥੇ ਫੰਡੇ ਫੀਸ ਦੇ ਕੇ ਆਉਂਦੇ ਆ ਯਕੀਨ ਨਾ ਮੈਂ ਤੁਹਾਡਾ ਪਰੋਸ ਰਾਮ ਕੀ ਕੰਮ ਕਰਦੇ ਹੋ ਸਬਜ਼ੀ ਦਾ ਇਹ ਫਲੂਟ ਦਾ ਜਿਹੜੀ ਅੱਜ ਸਬਜ਼ੀ ਮੰਡੀ ਬੰਦ ਹੈ ਇਹ ਕੀ ਕਾਰਨ ਹੈ ये रसीद मांग रहे हैं। रसीद किस चीज़ की जी? माल की। ये आपके पास रसीद नहीं है? बिटेंडर माल आता वो रसीद नहीं देता तो हम कहाँ से देंगे? होंता तो सी की मांग कर देंगे। मांग यही है कि वो एक गाड़ी वहाँ पकड़ लिए। वही सब क्या है कमेटी पे? ਹਾਂਜੀ ਵੀਰ ਜੀ ਕੀ ਨਾਮ ਹੈ ਤੁਹਾਡਾ ਅਮਰਜੀਤ ਸਿੰਘ ਰਾਮ ਕੀ ਕੰਮ ਕਰਦੇ ਹੋ ਤੁਸੀਂ ਸਬਜੀ ਦਾ ਜਿਹੜੀ ਅੱਜ ਮਾਰਕੀਟ ਬੰਦ ਹੈ ਇਹਦਾ ਕੀ ਕਾਰਨ ਹੈ ਜੀ ਇਹ 15 ਸਾਲ ਹੋ ਗਏ ਜੀ ਪਹਿਲਾਂ ਮੁਆਫਸੀ ਹੁਣ ਅੱਜ ਇਹ ਤੋਂ ਪਤਾ ਲੱਗੋ ਜੇ ਮਾਰਕੀਟ ਪ੍ਰਸ਼ਾਸਨ ਦੁਆਰਾ ਫੀਸ ਮੰਗਦੇ ਆ ਭਾਂਡੇ ਅਸੀਂ ਭਰਕਿਆਂ ਨੇ ਇੱਥੇ ਬਾਦ ਦੁਆਰਾ ਮੰਗਦੇ ਜਿਹੜੀ ਤੁਸੀਂ ਭਾਂਡੇ ਫੀਸ ਭਰ ਕੇ ਆਉਣੇ ਆ ਜੀ ਉਹਦੀ ਕੋਈ ਰਸੀਦ ਦਿੱਤੀ ਜਾਂਦੀ ਹੈ ਕਿ ਨਹੀਂ ਕੋਈ ਰਸੀਦ ਨਹੀਂ ਹੁੰਦੇ ਉਹ ਕਹਿੰਦੇ ਲੈ ਸੌਦਾ ਲੈਣਾ ਲੋ ਨਹੀਂ ਹੁੰਦੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਅਸੀਂ ਕਹਿੰਦੇ 15 ਸਾਲ ਹੋ ਗਏ ਸਾਨੂੰ ਫੀਸ ਮਾਫ ਕੀਤੀ ਜਾਵੇ ਬਸ ਸਾਨੂੰ ਤਾਂ ਕਿਉਂ ਕਰਦੇ ਹੋ ਜਿਹੜੀ ਗਰੀਬ ਬੰਦੇ ਆ ਇਹ ਸਰ ਕੀ ਨਾਮ ਹੈ ਬਲਕਾਰ ਸਿੰਘ ਸਰ ਜਿਹੜੇ ਅੱਜ ਸਬਜ਼ੀ ਮੰਡੀ ਦਾ ਰੌਲਾ ਪਿਆ ਹੈਗਾ ਕੀ ਕਾਰਨ ਹੈ ਸਰ ਇਹਦਾ ਆ ਜਿਹੜਾ ਹੈਗਾ ਜੀ ਮਾਰਕੀਟ ਕਮੇਟੀ ਵੱਲੋਂ ਆਪਦੇ ਨੋਟੀਫਾਈਡ ਏਰੀਆ ਦੇ ਅਧੀਨ ਕੰਮ ਕਰਨ ਵਾਲੇ ਕੋਈ ਵੀ ਜਨਸਾਂ ਦਾ ਕਾਰੋਬਾਰ ਕਰਦਾ ਜਿਹਦੇ ਚ ਫਲ ਸਬਜ਼ੀ ਆ ਉਹਦੇ ਤੇ ਮਾਰਕੀਟ ਫੀਸ ਅਤੇ ਆਰ ਡੀ ਐਫ ਜਿਹੜੀ ਮਹਿਕਮੇ ਵੱਲੋਂ ਵਸੂਲੀ ਜਾਂਦੀ ਆ ਉਹ ਜਿਹੜੀ ਇਹਨਾਂ ਵੱਲੋਂ ਭਰੀ ਨਹੀਂ ਸੀ ਜਾ ਰਹੀ ਉਹ ਅਸੀਂ ਆ ਕੇ ਨਾਕਾ ਲਗਾ ਕੇ ਜਿਹੜੇ ਵੀ ਕੋਈ ਸੀਗੇ ਉਹਨਾਂ ਤੋਂ ਫੀਸ ਭਰਵਾਏ ਸਰ ਇਹਨਾਂ ਵੱਲੋਂ ਇਹ ਕਿਹਾ ਜਾਂਦਾ ਵੀ ਅਸੀਂ ਬਹਿੰਡਾ ਦੇ ਵਿੱਚ ਫੀਸ ਭਰਦੇ ਹੈਗੇ ਆ ਠੀਕ ਹੈ ਸਾਨੂੰ ਕੋਈ ਰਸੀਦ ਨਹੀਂ ਦਿੱਤੀ ਜਾਂਦੀ ਹੈ ਕੀ ਕਰਨਾ ਜੀ ਇਹ ਤਾਂ ਦੇਖੋ ਜੀ ਉਹ ਹੀ ਦੱਸ ਸਕਦੇ ਹੈਗੇ ਆ ਮੈਂ ਇਹਨਾਂ ਨੂੰ ਕਿਹਾ ਆਈ ਫਾਰਮ ਹੁੰਦਾ ਜੇ ਤੁਹਾਡੇ ਵੱਲੋਂ ਉੱਥੇ ਫੀਸ ਭਰੀ ਜਾਂਦੀ ਆ ਤਾਂ ਸਾਨੂੰ ਉਹਦਾ ਕੋਈ ਪ੍ਰੂਫ ਦਿੱਤਾ ਜਾਵੇ ਜੇਕਰ ਪ੍ਰੂਫ ਦਿੱਤਾ ਜਾਂਦਾ ਤਾਂ ਉਹ ਮਾਰਕੀਟ ਫੀਸ ਤੋਂ ਛੋਟ ਹੈ ਜੀ ਤੇ ਹੁਣ ਅੱਗੇ ਕੀ ਸਹਿਮਤੀ ਬਣੀ ਹੈ ਸਰ ਅੱਗੇ ਸਹਿਮਤੀ ਇਹ ਹੈ ਜੀ ਅੱਜ ਡੀ ਸਾਹਿਬ ਨੂੰ ਮਿਲਣ ਜਾ ਰਹੇ ਨੇ ਤੇ ਉੱਥੇ ਜਾ ਕੇ ਜਿਹੜਾ ਹੈਗਾ ਉਹ ਬਠਿੰਡੇ ਤੋਂ ਇਹਨਾਂ ਨੂੰ ਕੋਈ ਰਸੀਦ ਜਾਂ ਆਈ ਫਾਰਮ ਦਿਵਾਉਣ ਵਾਸਤੇ ਰਿਕਵੈਸਟ ਕਰਨਗੇ